ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਮੈਂ ਅੰਮ੍ਰਿਤ ਵੇਲੇ ਬਿਨਾਂ ਇਸ਼ਨਾਨ ਕੀਤੇ ਗਿਆਰਾਂ ਵਾਰ ਇਸ ਸ਼ਬਦ ਦਾ jaap ਕਰਦੀ ਹਾਂ। ਜਿਸ ਦਿਨ ਦਾ ਇਹ jaap ਕਰਨ ਲੱਗੇ ਆ gurbani ਜਪਣ ਦੇ ਨਾਲ ਨਾਲ, ਉਸ ਦਿਨ ਦਾ ਗੁਰੂ ਸਾਹਿਬ ਜੀ ਦੀ ਬੜੀ ਕਿਰਪਾ ਹੋ ਰਹੀ ਹੈ। ਸਾਡੇ ਇੱਕ ਇਹ ਸਮਝ ਲਓ ਵੀ ਦਿਨ ਹੀ ਬਦਲਣੇ ਸ਼ੁਰੂ ਹੋ ਗਏ। ਸੋ ਕਿਹੜਾ ਸ਼ਬਦ ਹੈ ਜਿਹੜਾ ਮੈਂ ਜਪਦੀ ਆ, ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਕਿਹੜਾ ਸ਼ਬਦ ਹੈ, ਕਿਹੜਾ jaap ਕਰਨਾ, ਉਹ ਸ਼ੇਅਰ ਕਰਨ ਤੋਂ ਪਹਿਲਾਂ ਨਾ ਮੈਂ ਹੋਰ ਦੋ ਛੋਟੀਆਂ-ਛੋਟੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰੂੰਗੀ, ਕਿਉਂਕਿ ਬਾਣੀ ਨਾਲ ਜੁੜਨ ਤੋਂ ਪਹਿਲਾਂ, ਕਿਸੇ ਵੀ ਸ਼ਬਦ jaap ਨਾਲ ਜੁੜਨ ਤੋਂ ਪਹਿਲਾਂ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਪਤਾ ਹੋਣਾ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਕਈ ਵਾਰੀ ਕਈ ਲੋਕਾਂ ਦਾ ਕਹਿਣਾ ਹੁੰਦਾ ਵੀ ਬਾਣੀ ਜਪਣ ਦੇ ਨਾਲ ਦੁੱਖ ਖਤਮ ਨਹੀਂ ਹੁੰਦੇ। ਕਈ ਲੋਕਾਂ ਦਾ ਇਹ ਵੀ ਸੋਚਣਾ ਹੁੰਦਾ ਵੀ ਬਾਣੀ ਜਪਣ ਨਾਲ ਜਿਹੜੇ ਦੁੱਖ ਆ ਹੋਰ ਵਧਣ ਲੱਗ ਜਾਂਦੇ ਆ। ਹਾਲਾਂਕਿ ਇਹ ਸੱਚ ਨਹੀਂ ਹੈ, ਕਮੀ ਸਾਡੇ ਵਿੱਚ ਹੁੰਦੀ ਹੈ, ਸਾਡੀ ਇਸ ਸ਼ਰਧਾ ਭਾਵਨਾ 'ਚ ਕਮੀ ਹੁੰਦੀ ਹੈ, ਗੁਰੂ ਸਾਹਿਬ ਜੀ ਵੱਲੋਂ ਕੋਈ ਕਮੀ ਨਹੀਂ ਹੁੰਦੀ। ਤੇ ਇੱਕ ਇਸ ਚੱਕਰ ਦੇ ਵਿੱਚ ਨਾ ਆਪਾਂ ਕੀ ਕਰਦੇ ਆ, ਟੋਣੇ ਟੋਟਕਿਆਂ ਜਾਂ ਬਾਬਿਆਂ ਕੋਲੇ ਜਾਣਾ ਸ਼ੁਰੂ ਕਰ ਦਿੰਦੇ ਆ, ਆਪਾਂ ਗੁਰੂ ਤੋਂ ਬੇਮੁਖ ਹੋ ਜਾਂਦੇ ਆ, ਹਨਾ। ਤੇ ਜਾਂ ਕਈ ਵਾਰੀ ਜਦੋਂ ਆਪਾਂ ਗੁਰੂ ਘਰ ਜਾਂਦੇ ਵੀ ਆ ਤਾਂ ਆਪਾਂ ਕੀ ਕਰਦੇ ਆ, ਇੱਕ ਪਾਸੇ ਉਹ ਬਾਬਿਆਂ ਨਾਲ ਵੀ ਜੁੜੇ ਹੋਏ ਆ, ਦੂਜੇ ਪਾਸੇ ਆਪਾਂ ਗੁਰੂ ਘਰ ਵੀ ਜਾ ਰਹੇ ਆ ਜਾਂ ਪਾਠ ਕਰ ਰਹੇ ਆ, ਇੱਕ ਪਾਸੇ ਆਪਾਂ ਬਾਬਿਆਂ ਨੂੰ ਵੀ ਪੂਜ ਰਹੇ ਆ, ਤਾਂ ਉਹ ਵੀ ਗੁਰੂ ਤੋਂ ਬੇਮੁਖ ਹੋਣਾ ਹੀ ਹੈ, ਗੁਰੂ ਸਾਹਿਬ ਜੀ ਦੇ ਕਹੇ ਹੋਏ ਵਚਨਾਂ ਤੋਂ ਉਲਟ ਚੱਲਣਾ, ਹਨਾ। ਤੇ ਕਈ ਵਾਰੀ ਜਦੋਂ ਆਪਾਂ ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਵੀ ਨਹੀਂ, ਗੁਰੂ ਨੂੰ ਹੀ ਮੰਨੋ, ਸਿਰਫ ਸਿਰ ਜਿਹੜਾ ਗੁਰੂ ਅੱਗੇ ਝੁਕਾਓ, ਹੋਰ ਜਿਹੜੇ ਬਾਬੇ ਆ ਉਹਨਾਂ ਨੂੰ ਨਾ ਮੰਨੋ, ਤਾਂ ਫਿਰ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਵੀ ਨਹੀਂ ਜੀ, ਗੁਰੂ ਜਿਹੜੇ ਅਸੀਂ ਉਹਨਾਂ ਨੂੰ ਗੁਰੂ ਮੰਨਦੇ ਹੁੰਦੇ ਆ ਨਾ, ਕਈ ਲੋਕ ਵੀ ਕਹਿੰਦੇ ਆ ਉਹ ਨਾਰਾਜ਼ ਹੋ ਜਾਣਗੇ, ਸਾਡੇ ਹੋਰ ਮੁਸ਼ਕਿਲ ਦਿਨ ਆ ਜਾਣਗੇ, ਸਾਡੇ ਤੇ ਕਸ਼ਟ ਵੱਧ ਜਾਣਗੇ। ਕੁਝ ਏਦਾਂ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਹਾਂ ਇਤਿਹਾਸ ਦੇ ਵਿੱਚੋਂ। ਕੁਝ ਲੋਕ ਹਰ ਰੋਜ਼ ਮਤਲਬ ਕਿ ਗੁਰੂ ਸਾਹਿਬ ਦੇ ਦਰਸ਼ਨ ਕਰਨ ਲੱਗ ਗਏ ਤੇ ਗੁਰੂ ਸਾਹਿਬ ਦੇ ਕਥਾ ਵਿਚਾਰ ਸੁਣਨੇ ਸ਼ੁਰੂ ਕੀਤੇ, ਤਾਂ ਉਹਨਾਂ ਨੂੰ ਸਮਝ ਆਉਣਾ ਸ਼ੁਰੂ ਹੋਇਆ ਵੀ gurbani ਦੇ ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਸਮਝਾਇਆ। ਉਹਨਾਂ ਵਿੱਚੋਂ ਕੁਝ ਲੋਕਾਂ ਨੇ ਸੋਚਿਆ ਵੀ ਅੱਜ ਤੋਂ ਬਾਅਦ ਨਾ ਅਸੀਂ ਹੋਰ ਕਿਸੇ ਨੂੰ ਨਹੀਂ ਮੰਨਾਂਗੇ ਸਿਵਾਏ ਗੁਰੂ ਤੋਂ। ਪਰ ਮਨ ਵਿੱਚ ਇੱਕ ਸ਼ੰਕਾ ਸੀ, ਡਰ ਸੀ, ਦੁਵਿਧਾ ਸੀ। ਇਹ ਗੱਲ ਮੈਂ ਤਾਂ ਸਾਂਝੀ ਕਰ ਰਹੀ ਹਾਂ ਕਿਉਂਕਿ ਇੱਕ ਦੋ ਵਾਰੀ ਮੈਨੂੰ ਇਦਾਂ ਦਾ ਕਮੈਂਟ ਆਇਆ ਸੀ ਵੀ ਫਿਰ ਅਸੀਂ ਕੀ ਕਰ ਸਕਦੇ ਹਾਂ, ਉਹਦੇ ਵਿੱਚ ਵੀ ਤੁਸੀਂ ਵੀਡੀਓ ਬਣਾਓ ਨਾ।
ਤਾਂ ਦੇਖੋ ਉਦੋਂ ਨਾ ਫਿਰ ਉਹ ਜਾਣ ਤਾਂ ਲੱਗ ਗਏ ਗੁਰੂ ਸਾਹਿਬ ਦੇ ਦਰਸ਼ਨ ਲਈ, ਉਹਨਾਂ ਨੇ ਸੋਚ ਵੀ ਲਿਆ ਸੀ ਵੀ ਹੋਰ ਬਾਬਿਆਂ ਕੋਲ ਨਹੀਂ ਜਾਵਾਂਗੇ, ਅਸੀਂ ਗੁਰੂ ਨੂੰ ਹੀ ਮੰਨਾਂਗੇ। ਪਰ ਮਨ ਵਿੱਚ ਇਹ ਡਰ ਸੀ ਵੀ ਕਿਤੇ ਉਹ ਨਾਰਾਜ਼ ਨਾ ਹੋ ਜਾਣ, ਸਾਡੇ ਕੰਮ ਨਾ ਵਿਗੜਨੇ ਸ਼ੁਰੂ ਹੋ ਜਾਣ। ਇਹ ਗੱਲ ਦੇ ਚੱਲਦੇ ਹੋਏ ਨਾ ਉਸ ਟਾਈਮ ਗੁਰੂ ਅਰਜਨ ਦੇਵ ਮਹਾਰਾਜ ਜੀ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਾਜ਼ਰ ਸਨ। ਤਾਂ ਉਹ ਕੁਝ ਲੋਕ ਜਿਹੜੇ ਸੀ ਉਹ ਗੁਰੂ ਸਾਹਿਬ ਦੇ ਕੋਲ ਗਏ ਤੇ ਉਹਨਾਂ ਨੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਅਰਦਾਸ ਕੀਤੀ, ਗੁਰੂ ਸਾਹਿਬ ਜੀ ਵੀ ਅਸੀਂ ਤੁਹਾਡੇ ਤੋਂ ਕੁਝ ਵੀ ਸਵਾਲ ਕਰਨਾ ਚਾਹੁੰਦੇ ਆ, ਵੀ ਅਸੀਂ ਇੱਥੇ ਮਹਾਰਾਜ ਜੀ ਆਉਣ ਤਾਂ ਲੱਗ ਗਏ ਆ ਗੁਰੂ ਸਾਹਿਬ ਦੇ ਦਰਸ਼ਨਾਂ ਲਈ, ਦਰਬਾਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨਾਂ ਵਾਸਤੇ, ਪਰ ਜਿੰਨਿਆਂ ਨੂੰ ਅਸੀਂ ਮੰਨਦੇ ਸੀ, ਜਿਹੜੇ ਬਾਬਿਆਂ ਨੂੰ ਅਸੀਂ ਮੰਨਦੇ ਸੀ, ਤੇ ਵੀ ਕਿਤੇ ਉਹ ਨਾਰਾਜ਼ ਨਾ ਹੋ ਜਾਣ, ਵੀ ਸਾਨੂੰ ਇਹ ਮਨ ਵਿੱਚ ਸ਼ੰਕਾ ਹੈ ਵੀ ਤੁਸੀਂ ਸਾਨੂੰ ਸਹੀ ਰਾਹ ਦਿਖਾਓ ਵੀ ਸਾਨੂੰ ਕੀ ਕਰਨਾ ਚਾਹੀਦਾ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਵਚਨ ਕੀਤੇ ਨੇ, ਇਤਿਹਾਸਿਕ ਵਚਨ ਨੇ ਉਸ ਸਮੇਂ ਦੇ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਸਮਝਾਉਣ ਦੇ ਲਈ ਕਿਹਾ, ਮਹਾਰਾਜ ਜੀ ਕਹਿੰਦੇ ਵੀ ਚਾਹੇ ਕੋਈ ਵੀ ਦੇਵੀ ਦੇਵਤਾ, ਕੋਈ ਪੀਰ ਪੈਗੰਬਰ ਨੇ, ਕਹਿੰਦੇ ਹਾਂ ਸਾਰੇ ਸਵੇਰੇ ਅੰਮ੍ਰਿਤ ਵੇਲੇ ਤਿੰਨ ਵਜੇ ਤੱਕ ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਭਰਦੇ ਨੇ। ਕਹਿੰਦੇ ਜੋ ਜਿੰਨੇ ਵੀ ਇਸ ਦੁਨੀਆ ਤੇ ਪੀਰ ਪੈਗੰਬਰ ਦੇਵੀ ਦੇਵਤਾ ਨੇ, ਕਹਿੰਦੇ ਫਿਰ ਜੋ ਆਪ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ, ਇਹ ਇਤਿਹਾਸਿਕ ਹੈ ਜੀ, ਤੁਸੀਂ ਇਤਿਹਾਸ ਪੜ੍ਹੋਗੇ ਤਾਂ ਇਹ ਚੀਜ਼ ਹੈਗੀ ਆ, ਤਾਂ ਵੀ ਜੋ ਆਪ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰਦੇ ਨੇ ਉਹ ਤੁਹਾਡੇ ਨਾਲ ਨਾਰਾਜ਼ ਕਿਵੇਂ ਹੋ ਜਾਣਗੇ? ਠੀਕ ਹੈ ਜੀ। ਤਾਂ ਫਿਰ ਮਤਲਬ ਕਿ ਇਸ ਤੋਂ ਸਾਨੂੰ ਇਹ ਸਮਝ ਆਉਂਦੀ ਹੈ ਵੀ ਜਦੋਂ ਆਪਾਂ ਗਲਤ ਰਸਤਿਆਂ ਤੇ ਤੁਰ ਪੈਂਦੇ ਹਾਂ, ਆਪਾਂ ਕਿਸੇ ਹਨਾ, ਮੈਂ ਕਿਸੇ ਚੀਜ਼ ਬਾਰੇ ਨਹੀਂ ਬੋਲੂੰਗੀ, ਲੇਕਿਨ ਕਈ ਵਾਰੀ ਦੇਖੋ ਬਹੁਤ ਸਾਰੇ ਲੋਕ ਸੱਚੇ ਵੀ ਹੈਗੇ ਨੇ, ਆਪਾਂ ਇਹ ਨਹੀਂ ਕਹਾਂਗੇ। ਬਹੁਤ ਇੱਕ ਮੈਨੂੰ ਹੁਣ ਉਹਨਾਂ ਦਾ ਨਾਮ ਨਹੀਂ ਪਤਾ, ਹਿੰਦੂ ਧਰਮ ਦੇ ਵਿੱਚ ਨੇ ਤੇ ਉਹਨਾਂ ਨੂੰ ਵੀ ਬੜਾ ਲੋਕ ਮੰਨਦੇ ਨੇ ਤੇ ਉਹ ਵੀ ਲੋਕਾਂ ਨੂੰ ਬੜਾ gurbani ਦੇ ਨਾਲ ਜੋੜਦੇ ਨੇ, ਬੜਾ ਉਹਨਾਂ ਦਾ ਦਿਲ ਜਦੋਂ ਉਹ ਕੋਈ ਗੱਲ ਸਮਝਾਉਂਦੇ ਆ ਨਾ ਤਾਂ ਬੜੇ ਪਿਆਰ ਨਾਲ ਸਮਝਾਉਂਦੇ ਨੇ ਤੇ ਬੜੀਆਂ ਵਧੀਆ ਗੱਲਾਂ ਕਰਦੇ ਨੇ। ਕੁਝ ਇਦਾਂ ਦੀਆਂ ਰੂਹਾਂ ਵੀ ਨੇ ਧਰਤੀ ਤੇ, ਪਰ ਦੂਸਰੇ ਪਾਸੇ ਅੱਜ ਟਾਈਮ ਜਿਹੜਾ ਅੱਜ ਦਾ ਟਾਈਮ ਹੈ ਨਾ, ਉਹ ਇਹੋ ਜਿਹਾ ਕਲਯੁੱਗ ਦਾ ਟਾਈਮ ਹੈ ਕਿ ਅਸੀਂ ਯਕੀਨ ਵੀ ਨਹੀਂ ਕਰ ਪਾਉਂਦੇ ਛੇਤੀ ਕਿਸੇ ਤੇ, ਹਨਾ। ਤੇ ਕੁਝ ਲੋਕ ਮਤਲਬ ਕਿ ਇਦਾਂ ਦੇ ਵੀ ਨੇ ਜਿਨ੍ਹਾਂ ਨੇ ਬਸ ਇੱਕ ਠੱਗ ਠੱਗੀ ਬਣਾਈ ਹੋਈ ਹੈ, ਜਾਂ ਆਪਾਂ ਕਹਿ ਸਕਦੇ ਹਾਂ ਬੇਈਮਾਨੀ ਜਿਨ੍ਹਾਂ ਨੇ ਕਰਨੀ ਹੁੰਦੀ ਹੈ, ਬਸ ਮਤਲਬ ਕਿ ਝੂਠ ਦਾ ਉਹਨਾਂ ਨੇ ਫਰੇਬ ਦਾ ਜਿਹੜਾ ਬਾਣਾ ਪਾਇਆ ਹੁੰਦਾ, ਹਨਾ। ਕੁਝ ਇਦਾਂ ਦੇ ਲੋਕ ਵੀ ਨੇ। ਪਰ ਸਿੱਖ ਧਰਮ, ਹਿੰਦੂ ਧਰਮ, ਮੁਸਲਿਮ ਧਰਮ, ਉਹਨਾਂ ਵਿੱਚ ਸਾਰੇ ਧਰਮਾਂ ਵਿੱਚ ਕੁਝ ਇਹੋ ਜਿਹੀਆਂ ਰੂਹਾਂ ਵੀ ਨੇ ਜੋ ਵਾਕਈ ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਨੇ, ਜੋ ਵਾਕਈ ਹੀ ਸਾਨੂੰ ਸਹੀ ਰਾਹ ਦਿਖਾਉਂਦੀਆਂ। ਦੇਖੋ ਜਿਹੜਾ ਵੀ ਇੱਕ ਸੱਚਾ, ਮੈਂ ਇਹ ਸਮਝੂਗੀ ਜਿਹੜਾ ਸੱਚਾ ਸੰਤ ਮਹਾਂਪੁਰਸ਼ ਹੋਊਗਾ ਨਾ, ਉਹਦੀ ਨਿਸ਼ਾਨੀ ਕੀ ਹੁੰਦੀ ਹੈ ਕਿ ਉਹ ਕਦੇ ਕਿਸੇ ਧਰਮ ਬਾਰੇ ਮਾੜਾ ਨਹੀਂ ਬੋਲੂ। ਪਹਿਲੀ ਚੀਜ਼, ਚਾਹੇ ਉਹ ਹਿੰਦੂ ਧਰਮ 'ਚ ਹੋਵੇ, ਚਾਹੇ ਸਿੱਖ 'ਚ ਹੋਵੇ, ਚਾਹੇ ਮੁਸਲਿਮ 'ਚ ਹੋਵੇ, ਚਾਹੇ ਈਸਾਈ ਧਰਮ 'ਚ, ਕਿਸੇ ਵੀ ਧਰਮ 'ਚ ਹੋਵੇ, ਕਦੇ ਉਹ ਕਿਸੇ ਧਰਮ ਬਾਰੇ ਮਾੜਾ ਨਹੀਂ ਬੋਲੂਗਾ। ਉਹ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖੂਗਾ, ਉਹ ਸਾਰਿਆਂ ਨੂੰ ਸਮਝਾਊਗਾ ਵੀ ਪਰਮਾਤਮਾ ਇੱਕ ਹੈ, ਨਾਮ ਉਹਦੇ ਅਲੱਗ-ਅਲੱਗ ਨੇ, ਪਰਮਾਤਮਾ ਇੱਕੋ ਹੀ ਹੈ। ਉਹ ਹਰ ਇੱਕ ਨੂੰ ਇਹੀ ਗੱਲ ਸਮਝਾਊਗਾ। ਤਾਂ ਇਹ ਨਿਸ਼ਾਨੀ ਹੁੰਦੀ ਹੈ ਇੱਕ ਸੱਚੀ ਰੂਹ ਦੀ।
ਕਿਉਂਕਿ ਕਦੇ ਵੀ ਉਹ ਸਾਨੂੰ ਕਿਸੇ ਧਰਮ ਦੇ ਖਿਲਾਫ ਭੜਕਾਉਣਗੇ ਨਹੀਂ, ਕਦੇ ਉਹ ਸਾਨੂੰ ਕਿਸੇ ਚੀਜ਼ ਦੇ ਖਿਲਾਫ ਨਹੀਂ ਕਰਨਗੇ, ਹੈ ਨਾ। ਉਹ ਸਾਨੂੰ ਸਾਰਿਆਂ ਨਾਲ ਪਿਆਰ ਕਰਨਾ ਸਿਖਾਉਂਦੇ ਨੇ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਸਿਖਾਉਂਦੇ ਨੇ। ਇੱਦਾਂ ਦੀਆਂ ਰੂਹਾਂ ਵੀ ਅੱਜ ਦੇ ਟਾਈਮ ਦੇ ਵਿੱਚ ਹੈਗੀਆਂ ਨੇ ਇਸ ਧਰਤੀ ਤੇ। ਤੇ ਕੁਝ ਜ਼ਿਆਦਾਤਰ ਇਹੋ ਜਿਹੇ ਲੋਕ ਵੀ ਨੇ ਜਿਹੜੇ ਬਸ ਐਵੇਂ ਠੱਗ ਠੱਗੀ ਬਣਾਈ ਹੋਈ ਆ, ਹਨਾ। ਸੋ ਪਰਮਾਤਮਾ ਦੇ ਵਚਨ ਨੇ ਵੀ ਜੇ ਤੁਸੀਂ ਗੁਰੂ ਰਾਮਦਾਸ ਮਹਾਰਾਜ ਨੂੰ ਧਿਆਉਂਦੇ ਹੋ ਨਾ ਪੂਰੇ ਮਨ ਨਾਲ, ਤਾਂ ਵੀ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ। ਗੁਰੂ ਸਾਹਿਬ ਜੀ ਸਾਡੇ ਸਾਰੇ ਕਾਰਜ ਜਿਹੜੇ ਆ ਫਿਰ ਵੀ ਸਵਾਰਦੇ ਨੇ। ਦੇਖੋ, ਕਈ ਵਾਰੀ ਕੀ ਹੁੰਦਾ ਨਾ, ਜਦੋਂ ਅਸੀਂ gurbani ਜਪਦੇ ਹਾਂ, ਕਈ ਲੋਕਾਂ ਦੀ ਜਿਹੜੀ ਸੋਚ ਹੈ ਵੀ ਬਾਣੀ ਜਪਣ ਨਾਲ ਦੁੱਖ ਨਹੀਂ ਕੱਟੇ ਜਾਂਦੇ ਜਾਂ ਦੁੱਖ ਵੱਧ ਜਾਂਦੇ ਆ, ਤਾਂ ਕਮੀ ਜਿਹੜੀ ਹੁੰਦੀ ਆ ਸਾਡੀ ਭਗਤੀ ਵਿੱਚ ਹੁੰਦੀ ਹੈ। ਜਿਵੇਂ ਹੁਣ ਮੰਨ ਲਓ ਇੱਕ ਡਾਕਟਰ ਕੋਲੇ ਆਪਾਂ ਜਾਂਦੇ ਹਾਂ, ਦਵਾਈ ਲੈਂਦੇ ਹਾਂ ਕਿਸੇ ਬਿਮਾਰੀ ਦੇ ਬਾਰੇ, ਠੀਕ ਹੈ। ਕਈ ਵਾਰੀ ਨਾ ਉਹ ਬਿਮਾਰੀ ਠੀਕ ਨਹੀਂ ਹੁੰਦੀ, ਹਨਾ, ਤਾਂ ਫਿਰ ਡਾਕਟਰ ਦਵਾਈ ਵੀ ਚੇਂਜ ਕਰ ਦਿੰਦੇ ਨੇ, ਸਾਡਾ ਪਰਹੇਜ਼ ਵੀ ਕਰਾਉਂਦੇ ਨੇ ਤੇ ਸਾਡੀ ਮੈਡੀਸਨ ਜਿਹੜੀ ਉਹ ਚੇਂਜ ਕਰ ਦਿੰਦੇ ਨੇ ਤੇ ਉਹ ਸਾਡੀ ਟਰੀਟਮੈਂਟ ਚੇਂਜ ਕਰਕੇ ਦੇਖਦੇ ਨੇ ਵੀ ਇਹਦੇ ਨਾਲ ਕੋਈ ਫਰਕ ਪੈਂਦਾ ਕਿ ਨਹੀਂ ਪੈਂਦਾ, ਇਹਦੇ ਨਾਲ ਇਹ ਠੀਕ ਹੋ ਸਕਦਾ, ਹਨਾ। ਡਾਕਟਰ ਨੂੰ ਸਾਰਾ ਕੁਝ ਪਤਾ ਹੁੰਦਾ। ਠੀਕ ਉਸੇ ਤਰੀਕੇ ਨਾਲ ਜੇ ਮੰਨ ਲਓ gurbani ਜਪਣ ਨਾਲ ਸਾਡੇ ਕਾਰਜ ਨਹੀਂ ਹੋ ਰਹੇ ਨਾ, ਤਾਂ ਸਮਝ ਲਓ ਕਮੀ ਕਿਤੇ ਨਾ ਕਿਤੇ ਸਾਡੇ ਵਿੱਚ ਹੈ, ਤਾਂ ਫਿਰ ਸਾਨੂੰ ਜਿਹੜੀ ਜੁਗਤੀ ਆ ਉਹ ਬਦਲ ਲੈਣੀ ਚਾਹੀਦੀ ਆ, ਵੀ ਕਿਸੇ ਵਧੀਆ ਜੁਗਤੀ ਦੇ ਨਾਲ ਫਿਰ ਸਾਨੂੰ ਕਿਸੇ ਸੰਤ ਮਹਾਂਪੁਰਸ਼ਾਂ ਦੇ ਸਤਸੰਗ ਕਰ ਲੈਣੀ ਚਾਹੀਦੀ ਆ, ਉਹਨਾਂ ਦੀ ਦੱਸੀ ਹੋਈ ਵਿਧੀ ਦੇ ਨਾਲ ਸਾਨੂੰ ਪਾਠ ਕਰ ਲੈਣਾ ਚਾਹੀਦਾ, ਠੀਕ ਹੈ ਜੀ। ਤੇ ਦੇਖੋ, ਇੱਕ ਸਭ ਤੋਂ ਵੱਡੀ ਗਲਤੀ ਸਾਡੀ ਕਿਹੜੀ ਹੁੰਦੀ ਆ, ਅਸੀਂ ਹਰ ਟਾਈਮ ਉਲਾਂਭੇ ਦਿੰਨੇ ਆ। gurbani ਤਾਂ ਆਪਾਂ ਜਪਦੇ ਰਹਿੰਦੇ ਆ, ਲੇਕਿਨ ਉਲਾਂਭੇ ਬਹੁਤ ਜ਼ਿਆਦਾ ਦਿੰਨੇ ਆ। ਜਿਹੜਾ ਸ਼ਬਦ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਇਹ mulmanter ਸਾਹਿਬ ਦਾ ਪਾਠ ਹੀ ਹੈ, ਗਿਆਰਾਂ ਵਾਰ ਜਿਹੜਾ ਹੈਗਾ ਪਾਠ ਇਹ ਸਵੇਰੇ ਕਰਕੇ। ਤੇ ਤੁਸੀਂ ਕਰਨਾ ਕੀ ਆ, ਸ਼ੁਕਰਾਨਾ ਕਰਿਆ ਕਰੋ ਗੁਰੂ ਸਾਹਿਬ ਜੀ ਦਾ। ਮਹਾਰਾਜ ਜੀ, ਤੁਸੀਂ ਸਾਡੀ ਜਿਹੜੀ ਰਾਤ ਆ ਸੁੱਖਾਂ ਭਰੀ ਬਤੀਤ ਕੀਤੀ, ਮਿਹਰ ਕਰਿਓ ਪਰਮਾਤਮਾ, ਸਰਬੱਤ ਦਾ ਭਲਾ ਬਖਸ਼ਿਓ, ਸਭ ਦੇ ਘਰੇ ਜਿਹੜਾ ਹੈਗਾ ਵੈਰੀ ਤੇ ਵੈਰੀ, ਦੁਸ਼ਮਣ ਤੇ ਦੁਸ਼ਮਣ ਦੇ ਘਰ ਵੀ ਜਿਹੜਾ ਸੁੱਖ ਦਾ ਦਿਨ ਚੜਾਇਓ, ਸਭ ਦੀ ਭਲਾਈ ਮੰਗਿਆ ਕਰੋ। ਅੰਮ੍ਰਿਤ ਵੇਲੇ ਉੱਠਣ ਸਾਰ, ਥੱਲੇ ਪੈਰ ਲਾਉਣ ਤੋਂ ਪਹਿਲਾਂ, ਇਸ਼ਨਾਨ ਕਰਨ ਤੋਂ ਪਹਿਲਾਂ, ਉੱਠਣ ਸਾਰ ਜਦੋਂ ਅੱਖ ਖੁੱਲਦੀ ਹੈ, ਗਿਆਰਾਂ ਵਾਰ mulmanter ਸਾਹਿਬ ਦਾ ਪਾਠ ਕਰਕੇ ਤੇ ਮਹਾਰਾਜ ਦਾ ਸ਼ੁਕਰਾਨਾ ਕਰਨਾ ਰਾਤ ਵਾਸਤੇ, ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਜਿਹੜੇ ਅੱਜ ਦੇ ਸਾਨੂੰ ਸਵਾਸ ਬਖਸ਼ੇ ਨੇ। ਗੁਰੂ ਸਾਹਿਬ ਕਿਰਪਾ ਕਰਿਓ ਸੱਚੇ ਪਾਤਸ਼ਾਹ ਕਿ ਸਾਰੇ ਦਿਨ ਦੇ ਵਿੱਚ ਚੰਗੇ ਕਾਰਜ ਹੀ ਕਰਵਾਇਓ, ਕੋਈ ਵੀ ਮਾੜਾ ਕਾਰਜ ਨਾ ਕਰਵਾਇਓ, ਆਪ ਅੰਗ ਸੰਗ ਸਹਾਈ ਹੋ ਕੇ ਹਮੇਸ਼ਾ ਸਾਰੇ ਕਾਰਜ ਕਰਵਾਉਣਾ। ਸ਼ੁਕਰਾਨਾ ਕਰਨਾ ਗੁਰੂ ਸਾਹਿਬ ਦਾ, ਵਾਹਿਗੁਰੂ ਜੀ ਆਪ ਦੀ ਮਿਹਰ ਹੋਈ, ਮੈਂ ਅੰਮ੍ਰਿਤ ਵੇਲੇ ਉੱਠਿਆ, ਆਪ ਜੀ ਨੇ ਮੈਨੂੰ ਉਠਾਇਆ, ਆਪ ਜੀ ਮੇਰੇ ਤੋਂ ਸੇਵਾ ਲੈ ਰਹੇ ਹੋ gurbani ਜਪਣ ਦੀ, ਆਪ ਜੀ ਜਿਹੜੀ ਮਿਹਰ ਕਰ ਰਹੇ ਹੋ ਇਹ ਮਿਹਰ ਮੇਰੇ ਤੇ ਇਦਾਂ ਹੀ ਬਣਾਏ ਰੱਖਣਾ। ਜਦੋਂ ਆਪਾਂ ਇਸ ਤਰੀਕੇ ਨਾਲ ਸ਼ੁਕਰਾਨਾ ਕਰਦੇ ਹਾਂ ਨਾ, ਜਦੋਂ ਆਪਾਂ ਇਸ ਤਰੀਕੇ ਨਾਲ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਜੀ ਜਿਹੜਾ ਅੰਮ੍ਰਿਤ ਵੇਲਾ ਹੈ ਵੀ ਤੁਸੀਂ ਆਪ ਸੇਵਾ ਲੈ ਰਹੇ ਹੋ, ਤਾਂ ਤੁਸੀਂ ਆਪ ਦੇਖਿਓ ਇੱਕ ਮਤਲਬ ਪਤਾ ਕੀ ਹੁੰਦਾ, ਇੱਕ ਬਾਣੀ ਜਪ ਵੀ ਆਪਾਂ ਰਹੇ ਹਾਂ, ਲੇਕਿਨ ਕਈ ਵਾਰੀ ਅਰਦਾਸ ਦੇ ਵਿੱਚ ਆਪਾਂ ਜ਼ਿਆਦਾਤਰ ਜਿਵੇਂ ਹੁਣ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਮੈਂ ਪਾਠ ਕਰਦਾ, ਮੈਂ ਇੰਨੇ ਵਜੇ ਉੱਠਦਾ, ਉਹ ਮੈਂ ਆ ਜਾਂਦੀ ਹੈ, ਹਨਾ। ਚਾਹੇ ਆਪਣੇ ਮਨ ਦੇ ਵਿੱਚੋਂ ਸੋਚ ਨਹੀਂ ਹੁੰਦੀ, ਕਈ ਵਾਰੀ ਨਾ ਮਨ, ਕਈ ਵਾਰੀ ਆਪਾਂ ਤੋਂ ਉਹ ਗਲਤੀ ਹੋ ਜਾਂਦੀ ਹੈ, ਚਾਹੇ ਆਪਣੀ ਉਦਾਂ ਦੀ ਇੰਟੈਂਸ਼ਨ ਨਾ ਵੀ ਹੋਵੇ ਹਨਾ, ਫਿਰ ਵੀ ਕਿਤੇ ਨਾ ਕਿਤੇ ਜਾਣੇ ਅਣਜਾਣੇ ਦੇ ਵਿੱਚ ਆਪਾਂ ਉਹ ਗਲਤੀ ਕਰ ਬੈਠਦੇ ਹਾਂ। ਲੇਕਿਨ ਜਦੋਂ ਆਪਾਂ ਨਿਮਰਤਾ ਦੇ ਵਿੱਚ ਭਿੱਜ ਕੇ ਅਰਦਾਸ ਕਰਦੇ ਹਾਂ, ਵਾਹਿਗੁਰੂ ਜੀ ਤੁਸੀਂ ਕਿਰਪਾ ਕਰੀ ਆ, ਵਾਹਿਗੁਰੂ ਜੀ ਤੁਸੀਂ ਸੇਵਾ ਲੈ ਰਹੇ ਹੋ, ਤੁਸੀਂ ਮੇਰੇ ਨਿਮਾਣੇ ਤੇ ਇੰਨੀ ਮਿਹਰ ਕਰੀ ਕਿ ਮੈਨੂੰ ਅੰਮ੍ਰਿਤ ਵੇਲੇ ਉਠਾਇਆ, ਤਾਂ ਫਿਰ ਗੁਰੂ ਦੇਖੋ ਸਭ ਉਹਦੀ ਰਜ਼ਾ ਦੇ ਵਿੱਚ ਹੀ ਹੁੰਦਾ। ਇਹ ਸੱਚਾਈ ਆ। ਜੋ ਸੇਵਾ ਲੈਣੀ ਆ ਗੁਰੂ ਸਾਹਿਬ ਨੇ ਲੈਣੀ ਆ, gurbani ਦੀ, ਪਾਠ ਕਰਨ ਦੀ, ਅੰਮ੍ਰਿਤ ਵੇਲੇ ਉੱਠਣ ਦੀ। ਪਰ ਜਦੋਂ ਆਪਾਂ ਨਿਮਾਣੇ ਹੋ ਕੇ ਅਰਦਾਸ ਕਰਦੇ ਆ, ਫਿਰ ਗੁਰੂ ਸਾਹਿਬ ਹੋਰ ਜ਼ਿਆਦਾ ਖੁਸ਼ ਹੁੰਦੇ ਨੇ, ਫਿਰ ਉਹ ਸਾਡੇ ਤੇ ਹੋਰ ਮਿਹਰ ਕਰਦੇ ਨੇ। ਪਰਮਾਤਮਾ ਦੇਖਦੇ ਨੇ ਮਹਾਰਾਜ ਜੀ ਕਿ ਇਹ ਹਰ ਟਾਈਮ ਉਲਾਂਭੇ ਨਹੀਂ ਦਿੰਦਾ, ਇਹਨੂੰ ਜੋ ਮਿਲਿਆ ਉਹਦੇ ਚ ਖੁਸ਼ ਆ ਤੇ ਸ਼ੁਕਰਾਨੇ ਕਰਦਾ, ਫਿਰ ਦਾਤਾ ਹੋਰ ਜ਼ਿਆਦਾ ਸਾਨੂੰ ਝੋਲੀਆਂ ਸਾਡੀਆਂ ਭਰਦੇ ਨੇ। ਕਿਉਂਕਿ ਇੱਕ ਵਾਰੀ ਕੁਛ ਏਦਾਂ ਦੀ ਮੈਂ ਕਹਾਣੀ ਵੀ ਸ਼ੇਅਰ ਕੀਤੀ ਸੀ ਵੀ ਕਿਸੇ ਨੇ ਮਹਾਰਾਜ ਨੂੰ ਕਿਹਾ, ਕਿਸੇ ਸੰਤ ਮਹਾਂਪੁਰਸ਼ ਨੂੰ ਕਿਹਾ, ਮਤਲਬ ਵੀ ਤੁਸੀਂ ਮੇਰਾ ਸੰਦੇਸ਼ ਲਾ ਦਿਓ ਰੱਬ ਨੂੰ ਵੀ ਮੈਨੂੰ ਹੁਣ ਦੇਣਾ ਬੰਦ ਕਰ ਲੈਣ, ਮੈਨੂੰ ਬਹੁਤ ਕੁਝ ਦੇਤਾ, ਵੀ ਮੇਰੇ ਕੋਲੇ ਬਹੁਤ ਕੁਛ ਆ, ਤੋਟ ਨਹੀਂ ਹੈ, ਵੀ ਬਸ ਮੈਨੂੰ ਹੋਰ ਨਾ ਦੇਣ ਹੁਣ। ਤਾਂ ਮਹਾਰਾਜ ਨੇ ਉਸ ਉਹਨਾਂ ਸੰਤ ਮਹਾਂਪੁਰਸ਼ਾਂ ਦੇ ਦੁਆਰਾ ਨਾ ਸੰਦੇਸ਼ ਵਾਪਸ ਭੇਜਿਆ ਕਿ ਤੂੰ ਸ਼ੁਕਰਾਨਾ ਕਰਨਾ ਬੰਦ ਕਰ ਲੈ, ਮੈਂ ਦੇਣਾ ਬੰਦ ਕਰ ਦੂੰਗਾ, ਜਦ ਤੱਕ ਤੂੰ ਸ਼ੁਕਰਾਨਾ ਕਰਦਾ ਰਹੇਗਾ ਮੈਂ ਦਿੰਦਾ ਰਹੂੰਗਾ। ਸੋ ਸ਼ੁਕਰਾਨਾ ਵੱਧ ਤੋਂ ਵੱਧ ਕਰੋ। ਪਾਣੀ ਪੀਂਦੇ ਹੋ ਤਾਂ ਵੀ ਸ਼ੁਕਰਾਨਾ, ਚਾਹ ਪੀਂਦੇ ਹੋ ਤਾਂ ਵੀ ਸ਼ੁਕਰਾਨਾ, ਦੁੱਧ ਪੀਂਦੇ ਹੋ ਤਾਂ ਵੀ ਸ਼ੁਕਰਾਨਾ, ਰੋਟੀ ਖਾਂਦੇ ਹੋ ਤਾਂ ਵੀ ਸ਼ੁਕਰਾਨਾ, ਦਸ ਰੁਪਏ ਮਿਲੇ ਆ ਤਾਂ ਵੀ ਸ਼ੁਕਰਾਨਾ, ਦਸ ਰੁਪਏ ਦਾ ਕੋਈ ਕੰਮ ਕਰਿਆ ਤਾਂ ਵੀ ਸ਼ੁਕਰਾਨਾ, ਲੱਖ ਰੁਪਏ ਦਾ ਕੰਮ ਕਰਿਆ ਤਾਂ ਵੀ ਸ਼ੁਕਰਾਨਾ, ਹਰ ਗੱਲ 'ਚ ਸ਼ੁਕਰਾਨਾ। ਨਵੇਂ ਕੱਪੜੇ ਪਾ ਰਹੇ ਹੋ, ਸ਼ੁਕਰਾਨਾ, ਠੀਕ ਹੈ ਵੀ ਮਹਾਰਾਜ ਜੀ ਤੁਸੀਂ ਮੈਨੂੰ ਪਾਉਣ ਲਈ ਕੱਪੜੇ ਦਿੱਤੇ ਗੁਰੂ ਸਾਹਿਬ ਜੀ। ਇਹ ਹਰ ਟਾਈਮ ਇਹ ਅਰਦਾਸ ਕਰੋ, ਗੁਰੂ ਸਾਹਿਬ ਤੇਰਾ ਦਿੱਤਾ ਖਾਂਦੇ ਆ, ਤੇਰਾ ਦਿੱਤਾ ਪੀਂਦੇ ਆ, ਤੇਰਾ ਦਿੱਤਾ ਖਰਚਦੇ ਆ, ਤੇਰਾ ਦਿੱਤਾ ਹੰਢਾਉਂਦੇ ਆ, ਵਾਹਿਗੁਰੂ ਮਿਹਰ ਕਰੀਂ ਦਾਤਿਆ, ਤੇਰਾ ਬਹੁਤ ਬਹੁਤ ਸ਼ੁਕਰਾਨਾ। ਤੁਸੀਂ ਆਪ ਦੇਖਿਓ, ਇਹ ਰੂਟੀਨ ਬਣਾ ਲਓ, ਹਰ ਰੋਜ਼ ਬਿਨਾਂ ਰੁਕੇ, ਬਿਨਾਂ ਥੱਕੇ, ਬਿਨਾਂ ਅੱਕੇ, ਬਿਨਾਂ ਨਾਗਾ ਪਾਏ ਤੁਸੀਂ ਹਰ ਰੋਜ਼ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ। ਫਿਰ ਤੁਸੀਂ ਆਪ ਦੇਖਿਓ ਵਾਹਿਗੁਰੂ ਜੀ ਦੀ ਕੈਸੀ ਮਿਹਰ ਹੁੰਦੀ ਆ, ਤੁਸੀਂ ਆਪ ਇੱਕ ਦਿਨ ਇਹ ਚੀਜ਼ ਕਹੋਗੇ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਉਮੀਦ ਕਰਦੇ ਹਾਂ ਕਿ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।